ਸਤਿ ਸ਼੍ਰੀ ਅਕਾਲ ਜੀ, Nirpakh Post ਦੇਖ ਰਹੇ ਸਾਰੇ ਦੋਸਤਾਂ ਦਾ ਮੈਂ ਧੰਨਵਾਦ ਕਰਦਾ ਹਾਂ। ਮੈਂ ਹਾਂ ਦਾਰਾ ਕਬੱਦੀ ਜੀ, ਮੌਜੂਦ ਹਾਂ ਡੇਹਲੋਂ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਰਮਿੰਦਰ ਸਿੰਘ ਜੀ ਸੰਗੋਵਾਲ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹਨ। ਅੱਜ ਉਹਨਾਂ ਨੇ ਜ਼ਿਲ੍ਹਾ ਲੁਧਿਆਣੇ ਦਿਹਾਤੀ ਦੇ ਵਿੱਚ ਜਿਹੜੀਆਂ ਨਵੀਆਂ ਜੁਆਇਨਿੰਗਾਂ ਕੀਤੀਆਂ ਹਨ, ਸਾਡੇ ਕੋਲੋਂ ਜਿਹੜੇ ਅਹੁਦੇਦਾਰ ਨਵੇਂ ਇੱਥੇ ਨਿਯੁਕਤ ਕੀਤੇ ਹਨ, ਉਹ ਸਾਰੇ ਮੌਜੂਦ ਹਨ। ਗੱਲ ਕਰਾਂਗੇ ਪਹਿਲਾਂ ਰਮਿੰਦਰ ਸਿੰਘ ਸੰਗੋਵਾਲ ਜੀ ਨਾਲ। ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਲੁਧਿਆਣਾ ਰੂਰਲ ਦੀ ਟੀਮ ਅਨਾਉਂਸ ਕੀਤੀ ਆ। ਮੈਨੂੰ ਪਾਰਟੀ ਨੇ, ਜੇਪੀ ਨੱਡਾ ਜੀ ਨੇ, ਸੁਨੀਲ ਜਾਖੜ ਜੀ ਨੇ, ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ ਲੁਧਿਆਣਾ ਜ਼ਿਲ੍ਹੇ ਦੀ ਰੂਰਲ ਦੀ, ਅਤੇ ਮੈਂ ਅੱਜ ਆਪਦੀ ਟੀਮ ਅਨਾਉਂਸ ਕੀਤੀ ਆ। ਮੈਂ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਅਤੇ ਸ੍ਰੀ ਨਿਵਾਸੂ ਜੀ ਮੰਤਰੀ ਜੀ, ਉਹਨਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇੱਕ ਟੀਮ ਜ਼ਿਲ੍ਹੇ ਨੂੰ ਅਨਾਉਂਸ ਕੀਤੀ ਆ। ਸਾਰੇ ਜ਼ਿਲ੍ਹੇ ਦੇ ਵਿੱਚ ਸਾਡੇ ਜਨਰਲ ਸਕੱਤਰ, vice president, secretary, joint secretary ਸਾਰੇ ਅਨਾਉਂਸ ਕੀਤੇ ਨੇ। ਸਾਰੇ ਟੀਮ ਅੱਜ ਤੋਂ ਬਾਅਦ ਰਲ ਮਿਲ ਕੇ ਕੰਮ ਕਰੇਗੀ ਅਤੇ ਅਸੀਂ ਲੁਧਿਆਣੇ ਦੇ ਵਿੱਚ ਰੂਰਲ ਦੇ ਵਿੱਚ BJP ਦਾ ਝੰਡਾ ਲਹਿਰਾਵਾਂਗੇ। ਜਿਵੇਂ ਕਿ ਨਵੀਆਂ ਜੁਆਇਨਿੰਗਾਂ ਕਰਾ ਰਹੇ ਹਾਂ, ਉਹਦੇ ਵਿੱਚ ਹੋਰ ਵਾਧਾ ਕਰਾਂਗੇ ਸਾਰੇ ਰੂਰਲ ਦੇ ਵਿੱਚ।
ਸੰਗੋਵਾਲ ਸਾਹਿਬ ਜੀ, ਜਿਵੇਂ ਕਿ ਅਸੀਂ ਦੇਖਿਆ ਰੋਜ਼ਾਨਾ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਆ ਰਹੇ ਹਨ, ਜਦੋਂ ਤੋਂ ਤੁਸੀਂ ਜ਼ਿਲ੍ਹਾ ਲੁਧਿਆਣਾ ਦਿਹਾਤੀ ਦਾ ਅਹੁਦਾ ਸੰਭਾਲਿਆ ਪ੍ਰਧਾਨਗੀ ਦਾ, ਤੁਹਾਡੇ ਕੋਲ ਇਹੋ ਜਿਹੀ ਗਿੱਦੜ ਸਿੰਘੀ ਕਿਹੜੀ ਹੈਗੀ ਕਿ ਜਿਹੜੇ ਰੋਜ਼ਾਨਾ ਹੀ ਜਿਹੜੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਤੁਹਾਡੇ ਨਾਲ ਜੁੜ ਰਹੇ ਨੇ?
ਲੋਕ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ, ਜੋ ਸੈਂਟਰ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਗਰੀਬਾਂ ਦੀਆਂ, ਕਿਸਾਨਾਂ ਲਈ ਬਣੀਆਂ ਹੋਈਆਂ ਨੇ, ਉਹ ਘਰ ਘਰ ਤੱਕ ਪਹੁੰਚਾ ਰਹੇ ਹਾਂ। ਅਸੀਂ ਦੱਸ ਰਹੇ ਹਾਂ ਜਾ ਕੇ, ਜਦੋਂ ਅਸੀਂ ਸਮਝਾਉਂਦੇ ਹਾਂ ਉਹ ਸਮਝਦੇ ਨੇ ਵੀ ਵਾਕਈ ਜੋ ਕੰਮ ਕੇਂਦਰ ਸਰਕਾਰ ਕਰ ਰਹੀ ਆ ਉਹ, ਪਰ ਹਾਲੇ ਤੱਕ ਲੋਕਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਇਹ ਸ਼ਾਇਦ ਉਹਨਾਂ ਨੂੰ ਲੱਗਦਾ ਸੀ ਹੋ ਸਕਦਾ ਇਹ ਰਾਜ ਸਰਕਾਰ ਦਾ ਹੀ ਕੰਮ ਆ, ਪਰ ਉਹ ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਦੇਖ ਕੇ, ਸਾਡੇ ਲੀਡਰਸ਼ਿਪ ਦੀ ਜੋ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਉਹ ਦੇਖ ਕੇ ਵੀ ਇਹਨਾਂ ਨੇ ਇੱਕ ਪਿੰਡ ਤੋਂ ਪਿੰਡ ਦੇ ਬੰਦੇ ਨੂੰ ਜ਼ਿਲ੍ਹਾ ਪ੍ਰਧਾਨ ਲਾਇਆ, ਉਹ ਲੋਕ ਹਰ ਸੋਚਦਾ ਵੀ ਸਾਡਾ ਵੀ ਕਿਤੇ ਨਾ ਕਿਤੇ ਇਸ ਪਾਰਟੀ ਦੇ ਵਿੱਚ ਨੰਬਰ ਆਏਗਾ। ਦੂਜੀਆਂ ਪਾਰਟੀਆਂ ਦੇ ਵਿੱਚ ਪਰਿਵਾਰਵਾਦ ਆ, ਉੱਥੇ ਪਤਾ ਵੀ MLA ਦੇ ਬੇਟੇ ਨੇ ਜਾਂ ਉਹਦੇ ਅੱਗੇ ਰਿਸ਼ਤੇਦਾਰ ਨਹੀਂ ਆਉਣਾ, ਤਾਂ ਕਰਕੇ ਲੋਕ ਜੁਆਇਨਿੰਗ ਕਰ ਰਹੇ ਨੇ। ਉਹਨਾਂ ਨੂੰ ਪਤਾ ਇਸ ਪਾਰਟੀ ਦੇ ਵਿੱਚ ਸਾਨੂੰ ਵਧੀਆ ਜ਼ਿੰਮੇਵਾਰੀ ਮਿਲੇਗੀ, ਕੰਮ ਕਰਨ ਦਾ ਮੌਕਾ ਮਿਲੇਗਾ, ਵੱਡੇ ਲੈਵਲ 'ਤੇ ਅਸੀਂ ਜਾ ਸਕਦੇ ਹਾਂ, ਕੰਮ ਵੀ ਕਰ ਸਕਦੇ ਹਾਂ।
ਮਤਲਬ ਤੁਸੀਂ ਜਿਹੜੀਆਂ ਕੇਂਦਰ ਸਰਕਾਰ ਦੀਆਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਲੋਕਾਂ ਤੱਕ ਪਹੁੰਚਾ ਰਹੇ ਹੋ।
ਅਸੀਂ ਪਿੰਡਾਂ ਦੇ ਵਿੱਚ ਨਾ ਆਯੁਸ਼ਮਾਨ ਭਾਰਤ ਕਾਰਡ ਦੇ ਕੈਂਪ ਲਗਵਾ ਰਹੇ ਹਾਂ, ਵਿਸ਼ਵਕਰਮਾ ਯੋਜਨਾ ਆਈ ਆ ਮੋਦੀ ਸਾਹਿਬ ਦੀ, ਉਹਦੇ ਬਾਰੇ ਦੱਸ ਰਹੇ ਹਾਂ, ਸਾਨੂੰ ਸਿਲੰਡਰ ਦੇ ਰਹੇ ਹਾਂ, ਉਜਵਲਾ ਯੋਜਨਾ, ਕਿਸਾਨ ਨਿਧੀ ਯੋਜਨਾ, ਉਹ ਦੱਸ ਰਹੇ ਹਾਂ। ਉਹਨਾਂ ਨੂੰ ਪਤਾ ਵੀ ਹਾਂ ਕੇਂਦਰ ਸਰਕਾਰ ਹੀ ਸਾਡਾ ਕਰ ਰਹੀ ਹੈ, ਅੱਗੇ ਵੀ ਕਰੇਗੀ ਅਤੇ 2024 ਦੇ ਵਿੱਚ ਸਾਰਿਆਂ ਨੂੰ ਪਤਾ ਵੀ ਦੁਬਾਰਾ ਰਿਪੀਟ ਜੋ ਮੋਦੀ ਸਰਕਾਰ ਨੇ ਹੀ ਕਰਨਾ।
ਸਾਡੇ ਕੋਲ ਮੌਜੂਦ ਨੇ ਸਨੀ ਕੈਂਥ ਜੀ ਵੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਅੱਜ ਨਿਯੁਕਤੀਆਂ ਕਰਨ ਲਈ ਪਹੁੰਚੇ ਹੋਏ ਹਨ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਦਾਰਾ ਜੀ।
ਦਿਨੋ ਦਿਨ ਭਾਜਪਾ ਦਾ ਜਿਹੜਾ ਪਰਿਵਾਰ ਆ ਵੱਡਾ ਹੁੰਦਾ ਜਾ ਰਿਹਾ, ਕਿਵੇਂ ਲੱਗਦਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ?
ਨਹੀਂ ਦੇਖੋ ਜੀ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਾਡੇ ਦੇਸ਼ ਵਾਸਤੇ ਕਰ ਰਹੇ ਆ, ਜੋ ਸਾਡੇ ਪੰਜਾਬ ਦੇ ਲਈ ਕਰ ਰਹੇ ਆ, ਉਹਨੂੰ ਦੇਖਦੇ ਹੋਏ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਵਿੱਚ ਭਾਜਪਾ ਦੇ ਵਿੱਚ ਸਾਡਾ ਪਰਿਵਾਰ ਵੱਡਾ ਹੋ ਰਿਹਾ।
ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਿੱਛੇ ਜੇ ਤੁਹਾਨੂੰ ਪਤਾ ਰਮਿੰਦਰ ਸਿੰਘ ਸੰਗੋਵਾਲ ਜੀ ਨੂੰ ਨਿਯੁਕਤ ਕੀਤਾ ਸੀ। ਉਸ ਤੋਂ ਬਾਅਦ ਬਹੁਤ ਵੱਡਾ ਬਲ ਜਿਹੜਾ ਸਾਡੀ ਪਾਰਟੀ ਨੂੰ ਮਿਲਿਆ, ਬਹੁਤ ਵੱਡੇ ਪੱਧਰ 'ਤੇ ਲੋਕ ਜੁਆਇਨ ਹੋਏ ਆ। ਅੱਜ ਸਾਡੇ ਪ੍ਰਧਾਨ ਜੀ ਵੱਲੋਂ, ਸੰਗੋਵਾਲ ਸਾਹਿਬ ਵੱਲੋਂ ਜ਼ਿਲ੍ਹੇ ਦੀ ਟੀਮ ਜਿਹੜੀ ਆ, ਜਿਹੜੀ ਕਿ ਸਭ ਤੋਂ ਮੁੱਖ ਜਿਹੜਾ ਅੰਗ ਹੁੰਦਾ ਜ਼ਿਲ੍ਹਾ ਜਿਹੜਾ ਚਲਾਉਣਾ ਜਿਹਨਾਂ ਨੇ, ਉਹ ਅਨਾਊਂਸ ਕੀਤਾ, ਜਿਹਦੇ ਵਿੱਚ ਜਨਰਲ ਸਕੱਤਰ ਹੋ ਗਏ, ਵਾਈਸ ਪ੍ਰਧਾਨ, ਸੈਕਟਰੀ, ਸਾਰੇ ਅੱਜ ਸੰਗੋਵਾਲ ਸਾਹਿਬ ਨੇ ਅਨਾਊਂਸ ਕੀਤੇ ਆ। ਜਿਹਦੇ 'ਚ ਮੈਨੂੰ ਜ਼ਿਲ੍ਹੇ ਦਾ ਭਾਜਪਾ ਦਾ ਜਨਰਲ ਸਕੱਤਰ, ਮੇਰੇ ਭਰਾ ਭੁਪਿੰਦਰ ਰਾਏ ਜੀ ਨੂੰ ਜਨਰਲ ਸਕੱਤਰ ਅਨਾਊਂਸ ਕੀਤਾ, ਸਾਡੇ ਰਾਏ ਸਾਹਿਬ ਖੜ੍ਹੇ ਆ ਮੀਤ ਪ੍ਰਧਾਨ, ਸਾਰੇ ਜਿੰਨੇ ਸਤਿਕਾਰਯੋਗ ਸਾਰਿਆਂ ਨੂੰ ਅਨਾਊਂਸ ਕੀਤਾ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਪਾਰਟੀ ਅੱਗੇ ਦਿਹਾਤੀ ਦੇ ਵਿੱਚ ਤੁਹਾਨੂੰ ਉੱਭਰ ਕੇ ਤੁਹਾਨੂੰ ਵਧੀਆ ਦੇਖਣ ਨਾਲ ਮਿਲੂਗੀ ਔਰ ਇੱਕ ਵਧੀਆ ਚਿਹਰੇ ਜਿਹੜੇ ਆ, ਜਿਹੜੇ ਲੋਕਾਂ ਦੇ ਲਈ ਲੜਦੇ ਆ, ਲੋਕਾਂ ਦੀ ਆਵਾਜ਼ ਚੱਕਦੇ, ਉਹਨਾਂ ਨੂੰ ਅਸੀਂ ਪਾਰਟੀ ਦੇ ਵਿੱਚ ਲੈ ਕੇ ਆਵਾਂਗੇ।
ਲੋਕਾਂ ਦਾ ਬਹੁਤ ਜਿਹੜਾ ਵਿਸ਼ਵਾਸ ਆ ਇਸ ਪਾਰਟੀ ਦੇ ਵਿੱਚ, ਕੀ ਇਹ ਵਿਸ਼ਵਾਸ ਕਾਇਮ ਰਹੇਗਾ?
ਦੇਖੋ ਜੀ, ਵਿਸ਼ਵਾਸ ਕਾਇਮ ਹੈ ਤਾਂ ਹੀ ਇੰਨਾ ਜਿਹੜਾ ਲੋਕ ਇੰਨੇ ਸ਼ਾਮਲ ਹੋ ਰਹੇ ਆ, ਇੰਨੇ ਦਿਨ ਬਰ ਦਿਨ ਜਿਹੜਾ ਪਾਰਟੀ ਜਿਹੜਾ ਸਾਡੀ ਦੁਬਾਰਾ ਜਿਹੜੀ ਹੁਣ ਅਸੀਂ ਪਹਿਲਾਂ ਸਾਡੀਆਂ 300 ਪਲੱਸ ਸੀਟਾਂ ਸੀ, ਹੁਣ 400 ਦੇ ਨੇੜੇ ਅਸੀਂ ਲੈ ਕੇ ਜਾਣੀਆਂ ਨੇ। ਇਹ ਲੋਕ ਚਾਹੁੰਦੇ ਆ ਵੀ ਨਰਿੰਦਰ ਮੋਦੀ ਜੀ ਦੁਬਾਰਾ ਪ੍ਰਧਾਨ ਮੰਤਰੀ ਬਣਨ, ਸਾਡੀ ਪੰਜਾਬ ਦੇ ਵਿੱਚ ਸਾਡੀ ਸਰਕਾਰ ਭਾਜਪਾ ਦੀ ਬਣੇ ਔਰ ਇਹ ਲੋਕਾਂ ਦੀ ਹੁਣ ਆਵਾਜ਼ ਆ।
ਜਿਹੜੇ ਲੋਕ ਸਭਾ ਦੀ ਨੀਂਹ ਆ, ਉਹਨੂੰ ਪੱਕੀ ਕਰਨ ਵਾਸਤੇ ਤੁਸੀਂ ਜਿਹੜੇ ਨਵੇਂ ਅਹੁਦੇਦਾਰ, ਜਿਹੜੇ ਲੋਕ ਨਵੇਂ ਆਪਣੇ ਵਿੱਚ ਭਾਜਪਾ ਦੇ ਵਿੱਚ ਜੁਆਇਨ ਕਰ ਰਹੇ ਹੋ, ਕਿ ਇਹਨਾਂ ਲੋਕਾਂ ਨੂੰ ਅੱਗੇ ਜਾ ਕੇ ਬਣਦਾ ਮਾਣ ਸਤਿਕਾਰ ਮਿਲੇਗਾ?
ਦੇਖੋ, ਮਿਲ ਹੀ ਰਿਹਾ ਜੀ ਹੁਣ ਇਹ। ਮੈਂ ਵੀ ਪਾਰਟੀ ਦੇ ਵਿੱਚ ਇੱਕ ਸਵਾ ਸਾਲ ਤੋਂ ਹਾਂ ਅਤੇ ਪਾਰਟੀ ਨੇ ਮਾਣ ਸਤਿਕਾਰ ਦਿੱਤਾ ਹੀ ਆ। ਅੱਜ ਜਨਰਲ ਸਕੱਤਰ ਜਿਹੜਾ ਸਭ ਤੋਂ ਅਹਿਮ ਅਹੁਦਾ ਹੁੰਦਾ, ਉਹ ਦਿੱਤਾ ਗਿਆ ਪਾਰਟੀ ਵੱਲੋਂ, ਕਿਉਂਕਿ ਜਨਰਲ ਸਕੱਤਰ ਨੇ ਹੀ ਸਾਰੀ ਪਾਰਟੀ ਨੂੰ ਸੰਭਾਲਣਾ, ਸਾਰੀ ਪਾਰਟੀ ਦਾ ਆਪਣੇ ਦੇਖਣਾ ਕਿਹਨੂੰ ਸ਼ਾਮਲ ਕਰਾਉਣਾ, ਕਿੱਦਾਂ ਕਰਨਾ, ਪਾਰਟੀ ਚਲਾਉਣੀ ਹੈ ਅਤੇ ਇਹ ਪਾਰਟੀ ਦੇ ਮਾਣ ਸਤਿਕਾਰ ਹੀ ਆ। ਸੋ ਇਹਦੇ ਵਿੱਚ ਸਿਫਾਰਸ਼ਾਂ ਨਹੀਂ ਚੱਲਦੀਆਂ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਅੱਗੇ ਲਿਆਂਦਾ ਜਾਂਦਾ, ਜਿਹੜਾ ਬੰਦਾ ਸਿਫਾਰਸ਼ਾਂ ਉਹ ਘਰੇ ਬਹਿ ਜਾਂਦਾ। ਸੋ ਇਹ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਬੰਦੇ ਕੰਮ ਕਰਨ ਵਾਲੇ ਸਾਡੇ ਨਾਲ ਜੁੜੋ, ਤੁਹਾਨੂੰ ਵਧੀਆ ਮਾਣ ਸਤਿਕਾਰ ਦੇਵਾਂਗੇ।
ਮੌਜੂਦ ਨੇ ਉਹ ਨਵੇਂ ਅਹੁਦੇਦਾਰ ਵੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
हाँ, नमस्कार जी।
ਕੀ ਨਾਮ ਤੁਹਾਡਾ ਜੀ?
सानिया शर्मा और मैं जो स्टेट प्रेसिडेंट हैं सुनील जाखड़ जी और हमारे प्रधान हैं रमेंद्र सिंह संगोवाल जी, उनका हार्दिक आभार व्यक्त करती हूँ, जिन्होंने मुझे जिला उपाध्यक्ष की जो जिम्मेदारी दी है। और शुरू से ही हमारा जुड़ाव रहा है भाजपा से और आज जो मुझे जिम्मेदारी मिली है उसको हम तहे दिल से निभाने की कोशिश करेंगे।
ਤੁਹਾਨੂੰ ਕੀ ਲੱਗਦਾ, ਜਿਹੜੀ 2024 ਦੇ ਵਿੱਚ ਲੋਕ ਸਭਾ ਦੀ ਸੀਟ ਆ, ਉਹਦੇ ਵਿੱਚ ਕੀ ਭਾਜਪਾ ਪੰਜਾਬ ਦੇ ਵਿੱਚ ਪੈਰ ਜਮਾ ਸਕੇਗੀ?
बिल्कुल जी, हम सब मिलकर मतलब काम कर रहे हैं और करेंगे और इस बार जो है वो कमल ही खिलेगा।
ਮੋਦੀ ਸਰਕਾਰ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਵਾਸਤੇ ਤੁਸੀਂ ਮੇਨ ਕੰਮ ਕੀ ਕਰ ਰਹੇ ਹੋ?
मेन जी जो हमारे कैंप लग रहे हैं, अगर एक महिला होने के नाते अगर मैं बात करूं तो महिला सशक्तिकरण के लिए मोदी सरकार ने जो स्कीम्स शुरू की हैं, बहुत सारी स्कीम्स हैं जो महिलाओं के लिए शुरू की गई हैं हमारे प्रधानमंत्री की तरफ से।
तो मैं मतलब अगर मैं ये कहूँ तो ये गलत नहीं होगा कि एक महिला और एक भारतीय होने के नाते मैंने भारतीय जनता पार्टी को चुना है।
ਤੁਹਾਨੂੰ ਅੱਜ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ, ਕੀ ਤੁਸੀਂ ਔਰਤਾਂ ਦੇ ਹੱਕਾਂ ਦੀ ਰਾਖੀ ਲਈ ਵੀ ਅੱਗੇ ਆਵੋਗੇ?
मैंने पहले ही कह चुकी हूँ कि एक महिला होने के नाते ही मैंने भारतीय जनता पार्टी को चुना है। जो एक बिल, अगर महिला बंधन विधेयक की बात करूँ तो वो मतलब 70 सालों से वो पेंडिंग पड़ा था, तो ये एक यही पार्टी है जो महिलाओं के हक के लिए खड़ी है।
ਠੀਕ ਹੈ।
जी।
Thanks ma'am. ਸਾਡੇ ਕੋਲ ਹੋਰ ਵੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਸੁਰਜੀਤ ਸਿੰਘ ਰਾਏ ਜੀ।
ਤੁਹਾਨੂੰ ਵੀ ਅੱਜ ਵਾਈਸ ਪ੍ਰੈਜ਼ੀਡੈਂਟ ਦਾ ਜਿਹੜਾ ਅਹੁਦਾ ਦਿੱਤਾ ਗਿਆ, ਕਿ ਅੱਗੇ ਜਾ ਕੇ ਜਿਹੜੀ ਤੁਹਾਡੀ ਜ਼ਿੰਮੇਵਾਰੀ ਬਹੁਤ ਵੱਡੀ ਬਣ ਜਾਂਦੀ ਹੈ, ਲੋਕਾਂ ਦੇ ਵਿੱਚ ਵਿਚਰਨਾ, ਲੋਕਾਂ ਨੂੰ ਸਰਕਾਰ ਦੀਆਂ ਨੀਤੀਆਂ ਬਾਰੇ ਦੱਸਣਾ, ਕਿਵੇਂ ਦੇਖਦੇ ਹੋ ਅੱਗੇ ਜਾ ਕੇ ਤੁਸੀਂ ਇਹ ਚੀਜ਼?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੇ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਡੀ ਸਾਰੀ ਟੀਮ ਅਨਾਉਂਸ ਕੀਤੀ ਹੈ ਜ਼ਿਲ੍ਹੇ ਦੀ। ਔਰ ਮੈਂ ਦੱਸਣਾ ਚਾਹੁੰਦਾ ਕਿ ਮੈਂ ਪਹਿਲਾਂ 15 ਸਾਲ ਤੋਂ ਤਕਰੀਬਨ ਕੌਂਸਲਰ ਹਾਂ, ਤੀਸਰੀ ਵਾਰ। ਦੇਖੋ, ਅੱਜ ਮੈਂ BJP ਦੇ ਵਿੱਚ 1 ਸਾਲ ਹੋ ਗਿਆ ਆਇਆ, ਅੱਜ ਮੈਨੂੰ ਵਾਈਸ ਪ੍ਰਧਾਨ ਦਾ ਅਹੁਦਾ ਦਿੱਤਾ। ਮੈਂ ਹਾਈ ਕਮਾਂਡ ਦਾ, ਸਾਡੇ ਪ੍ਰਧਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਘਰ ਘਰ ਜਾ ਕੇ ਕਮਲ ਦਾ ਫੁੱਲ ਖਿੜਾਵਾਂਗੇ ਔਰ ਅਸੀਂ ਜਿਹੜੀ 2024 ਦੇ ਵਿੱਚ ਜਿਹੜੀ ਸਾਡੇ ਇੱਥੋਂ ਲੋਕ ਸਭਾ ਤੋਂ ਐਮਪੀ ਦੀ ਟਿਕਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।